ਪੇਸ਼ ਹੈ ਅਮਰਜੀਤ ਚਾਹਲ ਦੀ ਕਹਾਣੀ ਮੁਖੜਾ ਚੰਨ ਵਰਗਾ। ਤੀਵੀਂ ਆਦਮੀ ਮਹੀਨਾ ਭਰ ਇੱਕ ਦੂਜੇ ਦੇ ਮੱਥੇ ਨਾ ਲੱਗਣ ਤਾਂ ਗੱਲ ਮੁਕਲਾਵੇ ਵਰਗੀ ਹੋ ਜਾਂਦੀ ਹੈ। ਜਸਜੀਤ 6 ਵਰ੍ਹਿਆਂ ਪਿੱਛੋਂ ਗਿਣਤੀ ਦੇ ਦਿਨਾਂ ਲਈ ਘਰ ਪਰਤਿਆ ਸੀ। ਪਹਿਲਾਂ ਹਰ ਸਾਲ ਤਿਆਰ ਹੁੰਦੇ ਨੇ ਉਸ 3-4 ਸਾਲ ਲੰਘਾ ਲਏ ਸੀ। ਇਸ ਵਰ੍ਹੇ ਵੀ ਉਹ ਸ਼ਾਇਦ ਆਇਆ ਨਾ ਹੁੰਦਾ, ਜੇਕਰ ਪਿੰਡੋਂ ਉਹਨਾਂ ਦੇ ਲਹਿਣੇਦਾਰ ਦੀ ਚਿੱਠੀ ਨਾ ਜਾਂਦੀ। ਚਿੱਠੀ ਵਿੱਚ ਉਹ ਸਾਫ਼ ਲਿਖਿਆ ਸੀ, ਜਾਂ ਤੇ ਵਾਧਾ ਦੇ ਕੇ ਆਪਣੀ ਜ਼ਮੀਨ ਆਪ ਖਰੀਦ ਲਓ, ਨਹੀਂ ਤੇ ਵਲੈਤੀਏ ਬੰਤਾ ਸਿਉਂ ਨੂੰ ਬੈ ਕਰ ਦੇਣੀ ਹੈ। ਤੁਹਾਡੇ ਕੋਲ ਜਿੰਨੇ 'ਚ ਗਹਿਣੇ ਧਰੀ ਸੀ, ਪੈਸੇ ਚੁੱਕਦੇ ਕਰ ਦੂੰ। ਜ਼ਮੀਨ ਦੇ ਟੋਟੇ ਵਿੱਚ ਬੱਜ ਪੈ ਜਾਣੀ ਸੀ। ਉਸ ਸੋਚਿਆ, ਚਲੋ ਨਾਲੇ ਨਿਆਣੇ ਨਿੱਕਿਆਂ ਦਾ ਮੂੰਹ ਦੇਖ ਆਵਾਂਗਾ, ਨਾਲੇ ਜ਼ਮੀਨ ਦਾ ਕੰਮ ਹੋ ਜੂ। ਸਵੇਰੇ ਉਸ ਜ਼ਮੀਨ ਦੀ ਰਜਿਸਟਰੀ ਕਰਾਉਣ ਜਾਣਾ ਸੀ ਤੇ ਹੁਣੇ ਤੱਕ ਰਾਤ ਦਾ ਪਹਿਲਾ ਪਹਿਰ ਬੀਤ ਚੁੱਕਿਆ ਸੀ। ਤਿੱਖੇ ਨਕਸ਼ਾਂ ਵਾਲੀ ਨੀਲੀ ਲਾਟ ਨੇ ਉਸ ਨੂੰ ਸੇਕ ਕੇ ਗੱਲ ਤੋਰੀ। ਉਸ ਜਵਾਬ ਵਿੱਚ ਕਿਹਾ, ਤੈਨੂੰ ਯਕੀਨ ਨਹੀਂ ਆਉਂਦਾ? ਨਹੀਂ, ਮੈਨੂੰ ਨਹੀਂ ਆਉਂਦਾ। ਸੁਣਿਆ ਉਹ ਆਪ ਬੰਦਿਆਂ ਮਗਰ ਫਿਰਦੀਆਂ, ਨਾਲੇ ਸੌ ਸੌ ਖਾਤਰਾਂ ਕਰਦੀਆਂ। ਦੁਨੀਆ ਦੇ ਇਸ ਸਿਰੇ ਤੋਂ ਲੈ ਕੇ ਉਸ ਸਿਰੇ ਤੱਕ ਤੀਵੀਂ ਤੀਵੀਂ ਐ ਤੇ ਆਦਮੀ ਆਦਮੀ। ਸੁਣਿਆ ਬੋਲੀ 12 ਕੋਹਾਂ ਤੇ ਬਦਲੀ ਜਾਂਦੀ ਐ ਤੇ ਰਸਮ ਰਿਵਾਜ ਪੈਸੇ ਦੇ ਉਤਰਾਅ ਚੜ੍ਹਾਅ ਨਾਲ ਹੋਰ ਫਰਕ ਕੋਈ ਨਹੀਂ। ਸੋ ਇੱਥੇ ਹੈ ਸੋ ਉੱਥੇ। ਗੱਲ ਉਸ ਆਪਣੇ ਕੰਨੀਓਂ ਗੋਲ-ਮੋਲ ਕਰ ਦਿੱਤੀ। ਇਹ ਤਾਂ ਮੈਨੂੰ ਪਤਾ ਨਹੀਂ, ਊਂ ਮੇਰਾ ਮਨ ਕਹਿੰਦਾ ਸੀ ਤੁਸੀਂ ਇਹੋ ਜਿਹੇ ਨਹੀਂ ਗੇ। ਫੇਰ ਸੋਚੀਦਾ ਸੀ, ਬੰਦੇ ਦਾ ਕੀ ਪਤਾ, ਅੱਜ ਹੋਰ ਕੱਲ੍ਹ ਹੋਰ। ਉਹ ਤੇਰੇ ਸਾਹਮਣੇ ਤਾਂ ਹਜ਼ਾਰ ਗੋਰੀ ਹੇਚ ਐ। ਸੁਰਿੰਦਰ ਨੂੰ ਖੁਸ਼ ਕਰਨ ਲਈ ਉਸ ਨੂੰ ਹੋਰ ਮੋਹ ਨਾਲ ਘੁੱਟਦਿਆਂ ਜਸਜੀਤ ਨੇ ਕਿਹਾ, ਬਸ ਐਵੇਂ ਕਿਵੇਂ ਤੇਰੇ ਬਿਨਾਂ ਦਿਨ ਕੱਟੀ ਕਰ ਲਈ? ਲਾਓ ਫੇਰ ਕੰਨਾਂ ਨੂੰ ਹੱਥ, ਵੀ ਮੁੜ ਨਹੀਂ ਸਾਨੂੰ ਛੱਡ ਕੇ ਜਾਂਦੇ। ਉਸ ਦੀ ਖੁਸ਼ੀ ਹਉਮੈ ਦੀਆਂ ਬਰੂਹਾਂ ਟੱਪ ਗਈ। ਬਾਹਰਲੇ ਦਰ ਦਾ ਕੁੰਡਾ ਖੜਕਿਆ। ਜਸਜੀਤ ਉੱਠ ਕੇ ਦੇਖਣ ਲੱਗਾ। ਉਸ ਤਾਕੀ ਖੋਲ੍ਹੀ। ਖੜਾਕ ਨਾਲ ਗਵਾਂਢੀਆਂ ਦੀ ਟਾਹਲੀ ਤੋਂ ਕਿਸੇ ਜਾਨਵਰ ਨੇ ਹਿਲਜੁਲ ਕੀਤੀ। ਚੰਦ ਨੇ ਟਾਹਲੀ ਉੱਪਰ ਦੀ ਆਪਣਾ ਚਿਹਰਾ ਉੱਚਾ ਕਰ ਲਿਆ ਸੀ। ਇਹ ਕੌਣ ਹੋਇਆ ਇਸ ਵੇਲੇ? ਉਹ ਸਹਿਮ ਜਿਹੇ ਨਾਲ ਬੁੜਬੁੜਾਇਆ। ਡਰ ਐਸ਼ ਤੇ ਆਰਾਮ ਪ੍ਰਸਤੀ ਦੀ ਦੇਣ ਹੈ। ਨੀਲੀ ਲਾਟ ਤਾੜ ਗਈ ਸੀ। ਪੈ ਜਾਓ ਤੁਸੀਂ, ਉਸ ਨੂੰ ਬਾਹੋਂ ਫੜ ਬਿਸਤਰੇ ਵਿੱਚ ਸਿਮਟਦੀ ਹੋਈ ਨੇ ਕਿਹਾ। ਕੋਈ ਜਾਗ ਲੈਣ ਆਈ ਹੋਊ, ਆਪੇ ਬੇਜੀ ਦੇ ਦੇਣਗੇ।
ਜਾਗ ਲੈਣ ਇਸ ਵੇਲੇ? ਉਸ ਦੇ ਅੰਦਰ ਸ਼ੱਕ ਦਾ ਕੰਡਾ ਰੜਕਿਆ। ਰਾਤ ਦਾ ਪਹਿਲਾ ਪਹਿਰ ਕਦੇ ਦਾ ਲੰਘ ਚੁੱਕਾ ਸੀ। ਗੁਆਂਢੀ ਦੀਵਾ ਬੱਤੀ ਕਦੇ ਦੇ ਵੱਡਾ ਕਰਕੇ ਟਿਕ ਗਏ ਸਨ। ਉਹ ਸ਼ਿਸ਼ਟਾਚਾਰ ਵਜੋਂ ਚੁੱਪ ਜਿਹਾ ਕਰ ਗਿਆ। ਦੋਹਾਂ ਦੇ ਕੰਨ ਹੇਠਾਂ ਬਿੜਕ ਲੈਣ ਲੱਗੀ। ਜਸਜੀਤ ਬੇਜੀ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਕੋਈ ਹੁੰਦਾ ਤਾਂ ਬੇਜੀ ਨੇ ਲੰਮੀ ਹੇਕ ਵਿੱਚ ਪੁੱਛਣਾ ਸੀ, ਕੌਣ? ਦਰਾਂ ਵੱਲੋਂ ਆਵਾਜ਼ ਆਉਣੀ ਸੀ, ਚਾਚੀ ਮੈਂ। ਫੇਰ ਬੇਜੀ ਨੇ ਮਾੜੇ ਮੋਟੇ ਗਿਲੇ ਕਰਦੀ ਨੇ ਦਰ ਖੋਲ੍ਹ ਦੇਣਾ ਸੀ, ਭਾਈ ਜੇ ਕੰਮ ਹੁੰਦਾ ਵੇਲੇ ਨਾਲ ਆਇਆ ਕਰੋ। ਹਾਂ। ਪਰੰਤੂ ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਦਰਵਾਜ਼ਾ ਖੁੱਲ੍ਹਿਆ, ਬੰਦ ਹੋ ਗਿਆ। ਇੱਕ ਪੈੜ ਚਾਪ ਡੇਹੜੀ ਵਾਲੇ ਪਾਸਿਓਂ ਜਿਵੇਂ ਬਸੋਂ ਵਾਲੇ ਪਾਸੇ ਨੂੰ ਜਾਂਦੀ ਸੁਣਾਈ ਦੇ ਗਈ। ਰਸੋਈ ਵਿੱਚ ਦੋ ਕੁ ਭਾਂਡੇ ਖੜਕੇ, ਨਲਕਾ ਗਿੜਿਆ ਤੇ ਫੇਰ ਦਲਾਨ ਦਾ ਬੂਹਾ ਬੰਦ ਹੋ ਗਿਆ। ਇੱਕ ਠਰੀ ਜਿਹੀ ਚੁੱਪ ਘਰ ਦੇ ਵਿਹੜੇ ਵਿੱਚ ਪਸਰ ਗਈ। ਕਹਿਣ ਸੁਣਨ ਦੀ ਹੁਣ ਕਿਹੜੀ ਬਾਕੀ ਸੀ? ਉਹ ਇੱਕ ਦੂਜੇ ਦੀ ਆਵਾਜ਼ ਤੋਂ ਡਰਦੇ ਮਾਰੇ ਹੀ ਜਿਵੇਂ ਚੁੱਪ ਸੀ। ਕੋਈ ਵੀ ਆਵਾਜ਼ ਲਾਵੇ ਵਰਗੀ ਜਾਂ ਗੁਨਾਹ ਵਰਗੀ ਹੋ ਜਾਣੀ ਸੀ। ਇਹਦੀ ਸਾਲੇ ਦੀ ਹਿੰਮਤ ਕਿਵੇਂ ਹੋਈ? ਜਸਮੀਤ ਨੇ ਡਰ ਹੇਠ ਦੱਬੇ ਗੁੱਸੇ ਨਾਲ ਆਖਿਆ। ਤੂੰ ਕਹਿੰਦੀ ਸੀ ਕੋਈ ਜਾਗ ਲੈਣ ਆਈ ਹੋਣੀ ਐ। ਮਗਰਲੀ ਗੱਲ ਉਸ ਉਲਾਂਭੇ ਜਿਹੇ ਨਾਲ ਸੁਰਿੰਦਰ ਨੂੰ ਸੰਬੋਧਨ ਕੀਤੀ। ਤੁਹਾਨੂੰ ਵੀ ਪਤਾ ਹੀ ਸੀ। ਸੁਰਿੰਦਰ ਨੇ ਸੱਚ ਦੇ ਕੱਚ ਨੂੰ ਤੋੜਿਆ ਤੇ ਕਿੰਕਰਾਂ ਖਿੰਡੀਆਂ। ਇੱਥੇ ਕਿਹਨੂੰ ਨਹੀਂ ਪਤਾ, ਸਾਰੇ ਜਾਣਦੇ ਕੋਈ ਚੀਜ਼ ਘਰ ਬਣੇ। ਬੇਜੀ ਛੋਟੀ ਬੀਜੀ ਹੱਥ ਇਹਨਾਂ ਦੇ ਘੱਲ ਦੇ। ਕਿਉਂ ਭੌਂਕੀ ਜਾਨੀ ਐ? ਗੁੱਸੇ 'ਚ ਮੱਚਦਾ ਉਹ ਮੰਜੇ ਤੋਂ ਉੱਠਿਆ। ਚੁਬਾਰੇ ਵਿੱਚ ਉਸ ਨੇ ਉੱਡਦੀ ਜਿਹੀ ਨਿਗਾਹ ਮਾਰੀ। ਡਰਦੀ ਜਿਹੀ ਸੁਰਿੰਦਰ ਵੀ ਉੱਠ ਖੜ੍ਹੀ। ਤੁਸੀਂ ਕੀ ਕਰਨ ਲੱਗੇ ਹੁਣ? ਮਾਂ ਦਾ ਸਿਰ ਬੁਰੇ ਦੀ ਦਾ, ਕੰਜਰਾਂ ਦਾ ਘਰ ਬਣਾ ਛੱਡਿਆ ਕੁੱਤੀ ਨੇ। ਉਸ ਦੀ ਆਵਾਜ਼ ਸਧਾਰਨ ਨਾਲੋਂ ਉੱਚੀ ਹੋ ਗਈ ਸੀ। ਪਾਸੇ ਹੋ। ਤਖਤਿਆਂ ਨੂੰ ਪਿੱਠ ਲਾਈ ਖੜ੍ਹੀ ਸੁਰਿੰਦਰ ਨੂੰ ਬਾਹੋਂ ਫੜ ਉਸ ਪਾਸੇ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਨਹੀਂ ਜਾਣ ਦੇਣਾ। ਕਿਉਂ ਲੋਕਾਂ ਨੂੰ ਤਮਾਸ਼ਾ ਦਿਖਲਾਣ ਲੱਗੇ ਹੋ? ਮੈਨੂੰ ਮਾਰ ਲਓ, ਜੋ ਮਰਜ਼ੀ ਕਰ ਲਓ, ਬੱਚੀ ਨਹੀਂ ਜਾਣ ਦੇਣੇ ਦੀ। ਜਸਜੀਤ ਨੇ ਮਰਦਾਵੀਂ ਤਾਕਤ ਵਰਤੀ। ਕਿਉਂ ਮੂਡ ਬਣਦੇ ਹੋ? ਅੱਗੇ ਲੋਕ ਕੰਧਾਂ ਪਿੱਛੇ ਭੌਂਕਦੇ ਸੀ, ਫੇਰ ਬਨੇਰਿਆਂ ਤੇ ਬੈਠ ਕੇ ਗੱਲਾਂ ਕਰਿਆ ਕਰਨਗੇ। ਨਾਲੇ ਇਹ ਕਿਹੜੀ ਕੋਈ ਨਵੀਂ ਗੱਲ ਐ? ਕਾੜ ਕਰਦਾ ਥੱਪੜ ਉਹਦੀ ਗੋਰੀ ਗੱਲ੍ਹ ਉੱਤੇ ਪਿਆ। ਸੋਨੇ ਦਾ ਕਾਂਟਾ ਉਹਦਾ ਕੰਨ ਚੀਰ ਔ ਗਿਆ, ਨਾਲ ਹੀ ਤੱਤੇ ਲਹੂ ਦੀ ਤਤੀਰੀ ਤੁਰ ਪਈ। ਜਸਜੀਤ ਗੁੱਸੇ ਵਿੱਚ ਘੁਰਕਿਆ ਤੇ ਆਪਣੇ ਨਾਲੋਂ ਸੁਰਿੰਦਰ ਨੂੰ ਤੋੜਨ ਦਾ ਯਤਨ ਕਰਦਾ ਰਿਹਾ। ਉਸ ਥੱਪੜ ਖਾ ਕੇ ਡਿੱਗਦੀ ਨੇ ਲੱਤਾਂ ਨੂੰ ਜੱਫਾ ਮਾਰ ਲਿਆ।
ਮਾਰੋ, ਹੋਰ ਮਾਰੋ, ਮੈਨੂੰ ਤਾਂ ਚੁੱਪ ਕਰਾ ਲਓਗੇ, ਲੋਕਾਂ ਦਾ ਕੀ ਕਰੋਗੇ? ਚਾਹੇ ਬੇਜੀ ਦੇ ਟੁਕੜੇ ਟੁਕੜੇ ਕਰ ਦਿਓ, ਉਸ ਧਗੜ ਨੂੰ ਕੁੱਤਿਆਂ ਤੋਂ ਪੜਵਾ ਛੱਡੋ, ਉਹਨਾਂ ਦਾ ਮੂੰਹ ਨਹੀਂ ਬੰਦ ਹੋਣ ਲੱਗਾ। ਕਲੰਕ ਉੱਤੇ ਕਲੰਕ ਤੁਸੀਂ ਖੱਟੋਗੇ। ਮੈਂ ਪੁੱਛਦੀ ਆਂ, ਕਿਸ ਨੂੰ ਭੁੱਲਿਆ ਜਦ ਮੁਕਲਾਵੇ ਆਈ ਬੇਜੀ ਇਸ ਨਾਲ ਨਿਕਲ ਗਈ ਸੀ? ਇੱਕ ਵੇਰਾਂ ਜਸਜੀਤ ਨੂੰ ਲੱਗਾ ਜਿਵੇਂ ਲੱਤਾਂ ਨੂੰ ਜੱਫਾ ਮਾਰੀ ਬੈਠੀ ਹੱਡੀਆਂ ਦੀ ਮੁੱਠ ਨੇ ਉਸ ਨੂੰ ਪਿੱਠ ਪਰਨੇ ਚੁੱਕ ਮਾਰਿਆ ਤੇ ਚੁਬਾਰੇ ਦੀਆਂ ਕੰਧਾਂ ਤੱਕ ਹਿਲਾ ਦਿੱਤੀਆਂ। ਤੇ ਮੈਂ ਹੱਥ ਤੇ ਹੱਥ ਧਰ ਕੇ ਬੈਠਾ ਉਹਨਾਂ ਨੂੰ ਦੇਖਦਾ ਰਵਾਂ? ਉੱਪਰੋਂ ਉੱਪਰੋਂ ਆਪਣਾ ਦਬਾਅ ਕਾਇਮ ਰੱਖਦੇ ਨੇ ਉਸ ਨੂੰ ਘੂਰਿਆ। ਉਸ ਕਨੈਣ ਵਰਗੇ ਸੱਚ ਨੇ ਉਸ ਦਾ ਦਿਮਾਗੀ ਬੁਖਾਰ ਲਾਹ ਦਿੱਤਾ ਸੀ। ਤਿੱਖੇ ਨਕਸ਼ਾਂ ਵਾਲੀ ਨੀਲੀ ਲਾਟ ਫੇਰ ਚਮਕੀ। ਮੈਂ ਕਦ ਕਹਿਨੀ ਆਂ, ਨਾਲੇ ਤੁਸੀਂ ਕਿਹੜਾ ਇੱਥੇ ਬੈਠੇ ਰਹਿਣਾ, ਜਿਹੜੇ ਕੰਮ ਆਏ ਹੋ ਕਰਕੇ ਜਾਓ। ਇਹ ਤਾਂ ਜਿਵੇਂ ਕੱਟੀ ਗਈ, ਗਾਂਹ ਵੀ ਲੰਘ ਜਾਊ। ਸਿਆਣਪ ਮਾੜੇ ਆਦਮੀ ਨੂੰ ਬੋਦਾ ਕਰ ਦਿੰਦੀ ਹੈ। ਉਸ ਦੀ ਲਚਕ ਮੁੜ ਸ਼ੂੰ ਕਰਕੇ ਸਿੱਧਾ ਹੋਣ ਦੀ ਥਾਂ ਟੁੱਟ ਜਾਂਦੀ ਹੈ। ਪਿੱਠ ਪਰਨੇ ਡਿੱਗਾ ਉਹ ਸਹਾਰਾ ਢੂੰਡ ਰਿਹਾ ਸੀ। ਦੁੱਖ ਤਾਂ ਇਹੀ, ਹਿੱਕ ਤੇ ਮੂੰਗ ਨਹੀਂ ਦਲੇ ਜਾਂਦੇ। ਹੋਰ ਮੈਂ ਕਿਹੜਾ। ਉਸ ਨੂੰ ਸਵੇਰੇ ਜ਼ਮੀਨ ਦੀ ਰਜਿਸਟਰੀ ਕਰਾਉਣ ਜਾਣ ਦਾ ਖਿਆਲ ਆ ਗਿਆ, ਜਿਹੜੀ 5 ਰੁਪਿਆਂ ਦੀ ਬਿਆਨਾ ਦਿੱਤੀ ਸੀ। ਨਾ ਜਾ ਸਕਿਆ ਤਾਂ ਜਸਜੀਤ ਅੰਦਰੋਂ ਜਿਵੇਂ ਸੀਤ ਜਿਹਾ ਨਿਕਲ ਗਿਆ। ਲੋਕਾਂ ਮਰ ਗਿਆਂ ਤੋਂ ਵੀ ਸਬਰ ਕੀਤਾ, ਤੁਸੀਂ ਇਹੀ ਸਮਝ ਛੱਡੋ। ਉਸ ਦੀ ਹਰ ਦਲੀਲ ਉਸ ਨੂੰ ਖੁੰਢਿਆਂ ਕਰੀ ਜਾ ਰਹੀ ਸੀ। ਉਸ ਦਾ ਦਿਲ ਕੀਤਾ ਪੁੱਛੇ, ਕੋਈ ਧੁਖਦੇ ਸਿਵੇ ਦਾ ਕੀ ਕਰੇ? ਧੁਖਦੇ ਸਿਵੇ ਦੀ ਤਾਂ ਲੋਕ ਰਾਖੀ ਬੈਠਦੇ ਨੇ, ਕੋਈ ਜਾਨਵਰ ਲਾਸ਼ ਨਾ ਖਰਾਬ ਕਰ ਦੇਵੇ। ਮੈਂ ਇਹ ਵੀ ਨਹੀਂ ਕਰ ਸਕਿਆ। ਉਹ ਢਿੱਲਾ ਜਿਹਾ ਹੋ ਕੇ ਮੰਜੇ ਤੇ ਬੈਠ ਗਿਆ ਤੇ ਫਿਰ ਲੰਮਾ ਪੈ ਗਿਆ। ਉਦੋਂ ਮਾਂ ਦਾ ਮੁਖੜਾ ਚੰਨ ਵਰਗਾ ਹੁੰਦਾ ਸੀ। ਬੀਤੇ ਦੇ ਨਕਸ਼ ਜਸਜੀਤ ਅੱਗੇ ਸਾਕਾਰ ਹੋਣੇ ਸ਼ੁਰੂ ਹੋਏ, ਜਿਨ੍ਹਾਂ ਨੂੰ ਉਸ ਪਹਿਲਾਂ ਕਦੇ ਵਿਚਾਰਿਆ ਤੱਕ ਨਹੀਂ ਸੀ। ਜਦ ਉਸ ਨੂੰ ਨੁਹਾ ਜਲੇਬੀ ਜੂੜੇ ਉੱਤੇ ਚਿੱਟਾ ਰੁਮਾਲ ਬੰਨ੍ਹ ਕੇ ਮਾਂ ਸਕੂਲ ਘੱਲਦੀ ਹੁੰਦੀ ਸੀ। ਮਾਂ ਦਾ ਮੁਖੜਾ ਉਸ ਵੇਲੇ ਵੀ ਚੰਨ ਵਰਗਾ ਹੀ ਹੋਣਾ। ਜਦ ਪਿੰਡ ਦੀ ਮੁੰਡੀਰ ਪੁੱਛਦੀ ਹੁੰਦੀ ਸੀ, "ਓਏ ਜੱਸ, ਤੂੰ ਕਿਹਦਾ ਪੁੱਤ ਏਂ?" ਉਸ ਵੇਲੇ ਮੁੰਡੀਰ ਚੋਂ ਹਰ ਕੋਈ ਇਹ ਸੁਣਨਾ ਚਾਹੁੰਦਾ ਹੁੰਦਾ ਸੀ, "ਓ ਮੈਨੂੰ ਪਤਾ ਤੇਰਾ।" ਨਿੰਮ ਵਾਲੀ ਹਵੇਲੀ ਤਾਂ ਕਦੇ ਵੀ ਨਹੀਂ ਭੁੱਲ ਸਕਦੀ।
ਜਿੱਥੇ ਖੁਰਲੀ ਉੱਪਰ ਬੈਠੇ ਨਸ਼ਈ ਜਿਹੇ ਹੋਏ ਮੀਤੂ ਨੇ ਇੱਕ ਵਾਰ ਮੁੰਡਿਆਂ ਨਾਲ ਖੇਲਦੇ ਨੂੰ ਹਾਕ ਮਾਰ ਸੱਦਿਆ ਸੀ। ਫੇਰ ਐਵੇਂ ਇੱਧਰ-ਉੱਧਰ ਦੀਆਂ ਗੱਲਾਂ ਕਰਦਾ ਰਿਹਾ ਸੀ। ਗੱਲਾਂ ਕਰਦੇ ਮੀਤੂ ਨੂੰ ਉਸ ਦਾ ਮੋਹ ਜਿਹਾ ਆਇਆ ਸੀ। ਉਸ ਦੀ ਮੀਤੂ ਦੀ ਕਰੜ-ਬਰੜ ਦਾੜ੍ਹੀ ਵਾਲੀ ਗੱਲ੍ਹ ਨਾਲ ਜਦ ਗੱਲ੍ਹ ਲੱਗੀ ਸੀ ਤਾਂ ਪਹਿਲੀ ਵਾਰ ਜਸਜੀਤ ਨੂੰ ਕੁਝ ਪਿਤਰੀ ਪਿਆਰ ਵਰਗਾ ਅਨੁਭਵ ਹੋਇਆ ਸੀ। ਹਉਕਾ ਜਿਹਾ ਭਰ ਕੇ ਮੀਤੂ ਨੇ ਕਿਹਾ, ਪੁੱਤਰਾ, ਤੂੰ ਅਜੇ ਨਿਆਣਾ, ਤੈਨੂੰ ਸਮਝ ਨਹੀਂ, ਤੇ ਗੋਦੀਆਂ ਉਤਾਰ ਉਸ ਆਪਣੇ ਸਾਹਮਣੇ ਖੜ੍ਹਾ ਕਰ ਲਿਆ। ਜਸਜੀਤ ਨੂੰ ਕੋਈ ਸਮਝ ਨਾ ਲੱਗੀ, ਮੈਨੂੰ ਕੀ ਨਹੀਂ ਸਮਝ? ਇੰਨਾ ਕੁ ਜ਼ਰੂਰ ਸਮਝ ਗਿਆ ਕਿ ਚਾਚਾ ਕਿਸੇ ਗੱਲੋਂ ਦੁਖੀ ਹੈ, ਬਹੁਤ ਦੁਖੀ, ਤੇ ਉਹ ਵੀ ਉਦਾਸ ਹੋ ਗਿਆ। ਦਾਰੂ ਪੀਣਾ? ਮੀਤੂ ਨੇ ਐਵੇਂ ਖਿੜ ਕੇ ਪੁੱਛਿਆ ਸੀ ਉਸ ਨੂੰ ਖੁਸ਼ ਕਰਨ ਲਈ। ਉਸ ਨਾਂਹ ਵਿੱਚ ਸਿਰ ਹਿਲਾ ਦਿੱਤਾ। ਲਾਡ ਨਾਲ ਉਸ ਦੀ ਪਿੱਠ ਥਾਪੜਦੇ ਹੋਏ ਮੀਤੂ ਨੇ ਕਿਹਾ, ਇਹ ਨਹੀਂ ਪੀਈਦਾ, ਬਹੁਤ ਮਾੜਾ ਹੁੰਦਾ ਹੈ। ਆਪਣੀ ਬੇਬੇ ਨੂੰ ਕਹੀਂ, ਚਾਚਾ ਕਹਿੰਦਾ ਸੀ ਕੰਮ ਹੈ, ਹਵੇਲੀ ਆਵੇ। ਜਦ ਉਹ ਮਾਂ ਪਾਸੋਂ ਮੂੰਹ 'ਚ ਗਰਾਹੀ ਪਵਾਉਣ ਲੱਗਾ ਸੀ ਤਾਂ ਉਸ ਨੂੰ ਮੀਤੂ ਦਾ ਸੁਨੇਹਾ ਯਾਦ ਆਇਆ ਸੀ। ਮਾਂ ਦੇ ਹੱਥ ਵਿੱਚ ਫੜੀ ਬੁਰਕੀ ਕੰਬੀ। ਇੱਕ ਪਲ ਨੀਝ ਲਾ ਉਸ ਆਪਣੇ ਜਸਜੀਤ ਦੀਆਂ ਅੱਖਾਂ 'ਚੋਂ ਕੁਝ ਟੋਲਿਆ, ਪਰ ਉਹਨਾਂ ਵਿੱਚ ਆਪਣਾ ਹੀ ਅਕਸ ਦੇਖ ਉਹ ਸ਼ਰਮਾਈ ਵੀ ਸੀ ਤੇ ਮੁਸਕਰਾਈ ਵੀ। ਜਦੋਂ ਵੀ ਉਸ ਨੂੰ ਮਾਂ ਦਾ ਮੁਖੜਾ ਘਟਦਾ ਵਧਦਾ ਚੰਨ ਵਰਗਾ ਲੱਗਾ ਸੀ ਤੇ ਮਾਂ ਨਾਲ ਅੰਤਾਂ ਦਾ ਮੋਹ ਪ੍ਰਤੀਤ ਹੋਇਆ ਸੀ। ਰਾਤ ਸਿਖਰਾਂ ਛੂਹ ਕੇ ਪਛਾਂਹ ਨੂੰ ਪਰਤ ਤੁਰੀ। ਉਸ ਹਨੇਰੇ ਵਿੱਚ ਆਪਣੀ ਘੜੀ ਦੀਆਂ ਚਮਕਦੀਆਂ ਸੂਈਆਂ ਨੂੰ ਦੇਖਿਆ। ਡੇਹੜੀ ਦਾ ਦਰ ਉਸੇ ਰਮਜ਼ ਨਾਲ ਖੁੱਲ੍ਹ ਕੇ ਫੇਰ ਬੰਦ ਹੋ ਗਿਆ ਸੀ। ਉਸ ਦੇ ਅੰਦਰੋਂ ਲਾਵੇ ਵਰਗਾ ਕੁਝ ਫੇਰ ਫਟਣ ਫਟਣ ਕਰਨ ਲੱਗ ਪਿਆ ਸੀ। ਸੁਰਿੰਦਰ ਨੇ ਲੱਤ ਉਸ ਦੇ ਉੱਪਰ ਰੱਖ ਉਸ ਨੂੰ ਹੋਰ ਆਪਣੀਆਂ ਬਾਹਾਂ 'ਚ ਕੱਸ ਲਿਆ। ਚਲੋ ਹੁਣ ਸੌਂ ਵੀ ਜਾਓ। ਉਸ ਦੀ ਮਾਨਸਿਕ ਹਾਲਤ ਨੂੰ ਸਮਝਦੀ ਹੋਈ ਉਹ ਬੋਲੀ, ਸਵੇਰੇ ਫਿਰ ਸ਼ਹਿਰ ਵੀ ਜਾਣਾ ਹੈ। ਉਹ ਬੋਲਿਆ ਨਹੀਂ, ਪਿਆ ਰਿਹਾ। ਆਪੇ ਹੀ ਕਿਸੇ ਵੇਲੇ ਉਸ ਦੀ ਅੱਖ ਲੱਗ ਗਈ। ਸਵੇਰੇ ਉੱਠਣ ਲੱਗੀ ਸੁਰਿੰਦਰ ਨੇ ਉਸ ਨੂੰ ਜਗਾਇਆ। ਦੁੱਧ ਰੜਕਣ ਦੀ ਘੂੰ ਘਾਰ ਆਵਾਜ਼ ਆ ਰਹੀ ਸੀ। ਉਹ ਚੁਬਾਰੇ ਚੋਂ ਬਾਹਰ ਨਿਕਲਿਆ। ਠੰਡੇ ਵਾਤਾਵਰਣ ਨੇ ਉਸ ਦੇ ਭਾਰੇ ਹੋਏ ਸਿਰ ਨੂੰ ਕਿਸੇ ਹੱਦ ਤੱਕ ਆਰਾਮ ਦਿੱਤਾ। ਵਿਰਲੇ ਵਿਰਲੇ ਲੋਕ ਉੱਠ ਖੜ੍ਹੇ ਸੀ। ਗੁਰਦੁਆਰੇ ਕੋਲ ਦੀ ਲੰਘਦੇ ਨੇ ਉਸ ਸਤਿਕਾਰ ਨਾਲ ਸਿਰ ਨਿਵਾਇਆ, ਹੱਥ ਜੋੜੇ। ਵਿਹੜੇ ਵਿੱਚ ਕੋਈ ਗੁਰੂ ਘਰ ਦੀ ਪ੍ਰੇਮਣ ਬੌਕਰ ਦੇ ਰਹੀ ਸੀ।
ਪਾਣੀ ਛਿੜਕੇ ਹੋਏ ਤੋਂ ਵੀ ਧੂੜ ਉੱਠ ਰਹੀ ਸੀ। ਹੱਟੀ ਵਾਲਾ ਰੋੜਾ ਮੋਢੇ 'ਤੇ ਗਿੱਲਾ ਪਰਨਾ ਰੱਖੀ ਤੇ ਹੱਥ ਵਿੱਚ ਗੜਵੀ ਫੜੀ ਉਸ ਦੇ ਕੋਲ ਦੀ ਰਾਮ-ਰਾਮ ਕਰਦਾ ਲੰਘ ਗਿਆ। ਪਿੰਡ ਦੇ ਬਾਹਰ ਖੂਹ ਵਗ ਰਿਹਾ ਸੀ। ਉਸ ਦੇ ਕੁੱਤੇ ਦੀ ਟੰਨ-ਟੰਨ ਦੀ ਆਵਾਜ਼ ਸਵੇਰ ਦੇ ਸ਼ਾਂਤ ਵਾਤਾਵਰਨ ਵਿੱਚ ਬੜੀ ਸੁਖਾਵੀਂ ਸੀ। ਜਦ ਉਹ ਖੇਤਾਂ ਤੋਂ ਵਾਪਸ ਆਇਆ ਤਾਂ ਪਿੰਡ ਵਿੱਚ ਸਵੇਰ ਦਾ ਰੌਲਾ ਵਧ ਚੁੱਕਾ ਸੀ। ਮਾਸੂਮਾਂ ਦੇ ਰੋਣ ਤੋਂ ਲੈ ਕੇ ਹੋਕਾ ਦੇ ਕੇ ਆਪਣਾ ਮਾਲ ਵੇਚਣ ਵਾਲੇ ਪਿੰਡ ਦੀਆਂ ਕੱਚੀਆਂ ਬੀਹਾਂ 'ਤੇ ਭਾਰੂ ਹੋ ਚੁੱਕੇ ਸਨ। ਉਸ ਨਾਸ਼ਤਾ ਕੀਤਾ। ਸੁਰਿੰਦਰ ਉਸ ਦੇ ਤਿਆਰ ਹੋਣ ਵਿੱਚ ਮਦਦ ਕਰਦੀ ਰਹੀ। ਹਮੇਸ਼ਾ ਦੇ ਉਲਟ ਘਰ ਵਿੱਚ ਗਲ ਘੋਟੂ ਜਿਹੀ ਚੁੱਪ ਤਣੀ ਹੋਈ ਸੀ। ਡਿਉਢੀ 'ਚੋਂ ਬਾਹਰ ਹੋਣ ਲੱਗੇ ਨੂੰ ਸੁਆਹ ਨਾਲ ਭਾਂਡੇ ਮਾਂਜਦੀ ਬੇਜੀ ਨੇ ਸੰਬੋਧਨ ਕੀਤਾ, "ਜੱਸ ਕਾਕਾ, ਸ਼ਹਿਰ ਚੱਲਿਆਂ ਤਾਂ ਸੁਰਿੰਦਰ ਕੌਰ ਨੂੰ ਵੀ ਨਾਲ ਹੀ ਲੈ ਜਾ। ਇਹਦਾ ਵੀ ਪਾਸਪੋਰਟ ਬਣਨਾ ਦੇ ਦਵੀਂ। ਜ਼ਮੀਨਾਂ ਤਾਂ ਖਸਮਾਂ ਨੂੰ ਖਾਣੀਆਂ, ਇੱਥੇ ਹੀ ਰਹਿਣੀਆਂ। ਜਦ ਵਾਹੁਣੀਆਂ ਹੋਣਗੀਆਂ ਉਦੋਂ ਖਰੀਦ ਲਿਓ। ਆਪਣੇ ਬਾਪੂ ਵੱਲ ਹੀ ਵੇਖ, ਸਾਰੀ ਉਮਰ ਬਾਹਰ ਕੱਢ ਲਈ।" ਉਸ ਦਾ ਬਾਪੂ ਬਹੁਤ ਚਿਰ ਹੋਇਆ ਬਾਹਰ ਚਲਾ ਗਿਆ ਸੀ। ਉਹ ਜਦ ਵੀ ਪਰਤਿਆ ਸੀ, ਉਸ ਜ਼ਮੀਨ ਖਰੀਦੀ ਸੀ, ਜਿਸ ਨੂੰ ਹੁਣ ਤੱਕ ਬੇਗਾਨੇ ਵਾਹ ਰਹੇ ਸਨ। ਇੱਕ ਕਦਮ ਅੰਦਰ ਵੱਲ, ਇੱਕ ਬਾਹਰ ਵੱਲ। ਜਸਜੀਤ ਨੂੰ ਜਿਵੇਂ ਮਾਂ ਦੇ ਲਫ਼ਜ਼ਾਂ 'ਤੇ ਯਕੀਨ ਜਿਹਾ ਨਹੀਂ ਆਇਆ। ਉਸ ਗਰਦਨ ਭੁਆਂ ਪਿੱਛੇ ਤੱਕਿਆ। ਬੇਜੀ ਦੇ ਸਿਰ ਉੱਪਰ ਮੈਲਾ ਅੱਧੋ ਰਾਣਾ ਚਿੱਟਾ ਲੀੜਾ ਚਿਹਰੇ ਨੂੰ ਇੱਕ ਪਾਸਿਓਂ ਕੱਜ ਰਿਹਾ ਸੀ। ਉਹ ਗਰਦਨ ਝੁਕਾਈ, ਮੁੱਖ 'ਤੇ ਦੁੱਖ, ਸ਼ਰਮ, ਰੋਸ, ਦੇਖਣ ਨੂੰ ਸ਼ਾਂਤ, ਅਡੋਲ ਪਰ ਦ੍ਰਿੜ, ਘਰ ਦੇ ਚੁੱਲ੍ਹੇ ਮੂਹਰੇ ਬੈਠੀ ਘਰ ਦੇ ਜੂਠੇ ਬਰਤਨ ਮਾਂਜ ਰਹੀ ਸੀ। ਰਸੋਈ ਦੇ ਦਰਾਂ 'ਚ ਖੜ੍ਹੀ ਉਸ ਵੱਲ ਤੱਕਦੀ ਸੁਰਿੰਦਰ ਨੇ ਦੋਹਾਂ ਹੱਥਾਂ ਨਾਲ ਚੁਗਾਠ ਨੂੰ ਘੁੱਟ ਕੇ ਫੜਿਆ ਹੋਇਆ ਸੀ।